ਆ ਕੀ ਕੀਤਾ ਵੇ?
ਚਾਚੀ, ਜਹਾਜ਼ ਖੜਾ ਕੀਤਾ।
ਜਹਾਜ਼ ਖੜਾ ਕੀਤਾ, ਮੈਨੂੰ ਦਿਖਦਾ ਨਹੀਂ ਵੀ ਟਰੈਕਟਰ ਆ।
ਤੇ ਚਾਚੀ, ਹੁਣ ਮੈਂ ਸੋਚਿਆ ਧੋਤਾ ਵਾ, ਇੱਥੇ ਸ਼ੈੱਡ ਦੇ ਥੱਲੇ ਖੜਾ ਕਰ ਜਾਣਾ।
ਕਰ ਜਾਣਾ, ਇੱਥੇ ਇਹ ਸ਼ੈੱਡ ਵਾ ਨਾ?
ਹਾਂਜੀ।
ਆਹੋ, ਤੁਹਾਡੇ ਘਰ ਜਗ੍ਹਾ ਨਹੀਂ ਹੋਣੀ।
ਨਹੀਂ ਨਹੀਂ ਚਾਚੀ, ਉੱਥੇ ਫਿਰ ਤੇਰੇ ਉਹ ਮੀਂਹ ਮੂੰਹ ਦਾ ਪਤਾ ਨਹੀਂ ਨਾ ਫਿਰ, ਤਾਂ ਕਰਕੇ।
ਇਹ ਕਿਹੜਾ ਖਰਾਬ ਹੋ ਚੱਲਿਆ ਹੈ?
ਉਹ ਡੈਕ ਲਾਇਆ ਮੈਂ, ਖਰਾਬ ਖਰੂਬ ਨਾ ਹੋ ਜੇ ਫਿਰ ਬਾਅਦੋਂ ਕਿੰਨੇ ਲਵਾ ਕੇ ਦੇਣਾ?
ਤੇ ਕਿਹਨੂੰ ਪੁੱਛ ਕੇ ਖੜਾ ਕੀਤਾ ਸੀ ਇੱਥੇ?
ਚਾਚੇ ਨੂੰ।
ਚਾਚੇ ਨੂੰ ਪੁੱਛ, ਚਾਚਾ ਸਾਰਾ ਕੁਝ ਤੁਹਾਡੇ ਤੇ ਲਟਾ ਦੇਣ ਲੱਗਾ ਵਾ।
ਚਾਚਾ ਹੁਣ ਮੈਂ ਚਾਚੀ ਕੀ ਲਟਾਉਂਦੇ ਸਾਡੇ?
ਆਪੇ ਹੁਣ ਆ ਪਹਿਲਾਂ ਤੁਸੀਂ ਪੈਲੀ ਤਾਂ ਮੱਲੀ ਮੱਲੀ, ਹੁਣ ਤੁਸੀਂ ਘਰ ਵੀ ਮੱਲਣ ਲੱਗ ਪਏ।
ਤੇ ਪੈਲੀ ਤੁਸੀਂ ਠੇਕੇ ਤੇ ਦਿੱਤੀ ਆ, ਅਸੀਂ ਕਿਹੜਾ ਉਦਾਂ ਨਹੀਂ ਹੁਣ ਤੁਹਾਡੇ ਕੋਲ ਕਬਜ਼ਾ ਲਿਆ।
ਕਬਜ਼ਾ ਲਿਆ, ਠੇਕਾ ਤਾਂ ਤੁਸੀਂ ਪੂਰਾ ਦਿੰਦੇ ਨਹੀਂ।
ਤੇ 50,000 ਪੂਰਾ ਹੀ ਦੇਈਦਾ, ਹੋਰ ਕਿੰਨਾ ਦੇ ਦਈਏ ਤੁਹਾਨੂੰ?
ਤੂੰ ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ, ਮੇਰੇ ਤੋਂ ਨਹੀਂ ਸਫਾਈ ਹੁੰਦੀ।
ਉਹ ਆਪ ਚਾਚੇ ਨਾਲ ਗੱਲ ਕਰਨੀ, ਮੈਂ ਕਰਤਾ ਐਵੇਂ।
ਆਪਦਾ ਘਰ ਕਿੱਦਾਂ ਬੋਲਣ ਦਿਆ ਵਾ, ਮਾਂ ਨੇ ਤਾਂ ਅਕਲ ਨਹੀਂ ਦੱਸੀ। ਦੇ ਕੇ ਆਉਣੀ ਨਾ ਇਹਦੀ ਮਾਂ ਨੂੰ ਮੈਂ ਲਾਮਾ।
ਆ ਨਿੰਮ ਦੇ ਪੱਤੇ ਵੀ ਲੈ ਜਾਵਾਂ, ਮੰਮੀ ਨੇ ਫੇਰ ਘਲਾ ਦੇਣਾ। ਚਾਚੀ ਤਾਂ ਅੱਗੇ ਬੜੀ ਤਪੀ ਐ, ਫੇਰ ਮੰਮੀ ਨੇ ਘਲਾਉਂਦੀ ਫਿਰਨਾ ਇੱਧਰ।
ਹਾਂ, ਕੀ ਕਰਨ ਦਿਆ ਵੇ?
ਉਹ ਚਾਚੀ, ਹੁਣ ਨਿੰਮ ਦੇ ਪੱਤੇ ਤੋੜਨ ਦਿਆਂ, ਹੋਰ ਕਰਨਾ ਵਾ।
ਕੋਈ ਚੀਜ਼ ਛੱਡਿਓ ਨਾ ਸਾਡੀ।
ਚੀਜ਼ ਚਾਚੀ ਹੁਣ ਤੂੰ ਵੀ ਚਾਚੀ ਹੱਦ ਹੀ ਡਈ ਕਰਨ। ਚਾਚੀ ਸੱਚ ਉਹਨੇ ਵੀਰ ਨੇ ਕਦੋਂ ਆਉਣਾ ਵਾ?
ਤੈਨੂੰ ਵੀਰ ਨਾਲ ਕੀ ਲੱਗੇ, ਜਦੋਂ ਮਰਜ਼ੀ ਆਵੇ।
ਉਹ ਇੱਕ ਦਿਨ ਮੈਨੂੰ ਫੋਨ ਡਿਆ ਕਰਨ ਵੀਰਾਂ ਦਾ, ਟਾਈਮ ਸਿਰ ਕੱਦੂ ਕਰ ਲਓ, ਫੇਰ ਘੁੰਮਣ ਫਿਰਨ ਜਾਣਾ।
ਅੱਛਾ, ਹੁਣ ਘੁੰਮਣ ਫਿਰਨ ਜਾਣਾ, ਖਰਚਾ ਫੇਰ ਉਹੀ ਕਰੇ ਹਨਾ। ਪਹਿਲਾਂ ਪਿਓ ਨੂੰ ਲੁੱਟ ਲੁੱਟ ਖਾਈ ਜਾਂਦੇ, ਹੁਣ ਗਾਂਹ ਪੁੱਤ ਨੂੰ ਖਾਣਾ ਵਾ। ਮੈਂ ਤਾਂ ਨਹੀਂ ਆਉਣ ਦੇਣਾ ਉਹਨੂੰ, ਮੈਂ ਤਾਂ ਪਰਛਾਵਾਂ ਨਹੀਂ ਪੈਣ ਦਿੰਦੀ ਤੁਹਾਡਾ।
ਚੱਲ ਚਾਚੀ ਠੀਕ ਆ, ਐਵੇਂ ਤੂੰ ਬੋਲੀ ਜਾਨੀ।
ਵੇ ਮੈਨੂੰ ਤਾਂ ਟਿੱਚ ਜਾਂਦੇ ਆ। ਓਦਾਂ ਸਾਰਾ ਕੁਝ ਲੁੱਟ ਲੁੱਟ ਕੇ ਖਾਈ ਜਾਂਦੇ ਤੇ ਏਦਾਂ ਵੇਲਾ ਕੀ ਕਰਨ ਦੇ ਆ, ਗੱਲ ਕਰਕੇ ਰਾਜੀ ਨਹੀਂ।
ਗਰਮੀ ਨੇ ਤੇ ਮਾਤੀ ਮਾਰਤੀ ਗਰਮੀ ਨੇ।
ਮੰਮੀ।
ਪੁੱਤ, ਪਾਣੀ ਪੀਣਾ ਵਾ?
ਨਹੀਂ ਨਹੀਂ, ਉਹ ਮੈਂ ਨਾ ਸਵੇਰੇ ਟਰੈਕਟਰ ਲਾਉਣ ਗਿਆ ਸੀ ਚਾਚੇ ਘਰ।
ਹਾਂ, ਇੱਧਰ ਨੂੰ ਮੂੰਹ ਕਰਕੇ ਗੱਲ ਦੱਸ, ਕੀ ਆਨਾ ਵਾ?
ਮੈਂ ਚਾਚੇ ਘਰ ਸਵੇਰੇ ਟਰੈਕਟਰ ਲਾਉਣ ਗਿਆ ਸੀ ਤੇ ਉਹ ਚਾਚੀ ਬੋਲਣ ਹੀ ਬੜਾ ਡਈ ਆ।
ਹਾਂ,
ਆਂਦੀ ਸਾਡੇ ਘਰ ਕਿਉਂ ਟਰੈਕਟਰ ਲਾਉਣ ਆਏ ਤੁਸੀਂ?
ਹਾਏ ਚਾਚੀ ਨੂੰ। ਅੱਛਾ, ਤੇ ਜਦੋਂ ਸਾਰੀਆਂ ਚੀਜ਼ਾਂ ਇੱਥੇ ਲੱਗਦੀਆਂ ਹੁੰਦੀਆਂ ਸੀ ਪਹਿਲੋਂ ਸਾਂਝੇ ਘਰ ਦੇ ਵਿੱਚ, ਉਦੋਂ ਚੀਜ਼ਾਂ ਨਹੀਂ ਸੀ?
ਹੂੰ। ਨਾਲੇ ਆਂਦੀ ਮੈਂ ਤੇ ਨਾਲੇ ਆਂਦੀ ਮੈਂ ਤੁਹਾਡੇ ਤਾਂ ਆਪਣੇ ਮੁੰਡੇ ਦਾ ਪਰਛਾਵਾਂ ਨਹੀਂ ਪੈਣ ਦੇਣਾ।
ਉਦੋਂ ਥਾਂ ਨਹੀਂ ਸੀ ਸਾਡਾ ਇਹ? ਹਾਏ ਰੱਬਾ, ਇੰਨਾ ਗੂੰ ਮੂਤ ਚੁੱਕਿਆ, ਨਿਆਣਾ ਪਾਲਿਆ, ਵੱਡਾ ਕੀਤਾ, ਉਦੋਂ ਤੇ ਇਹਨੂੰ ਕਿਤੇ ਚੁੱਕਣ ਦਾ ਚੱਜ ਨਹੀਂ ਸੀ ਪੁੱਤ, ਕਿਤੇ ਨਵਾਲਣ ਦਾ ਚੱਜ ਨਹੀਂ ਸੀ।
ਹੂੰ।
ਉਦੋਂ ਆਂਦੀ ਭੈਣ ਜੀ ਤੂੰ ਨਵਾਲ, ਤੂੰ ਨਵਾਲ। ਅੱਜ ਨਿਆਣਾ ਵੱਡਾ ਹੋ ਗਿਆ ਤੇ ਇਹਨੂੰ ਗੱਲਾਂ ਆਉਣ ਡੈ ਪਈਆਂ ਗੁਰਪ੍ਰੀਤ ਨੂੰ।
ਨਾਲੇ ਮੰਮੀ ਡੈਡੀ ਨੇ ਕਹਿੰਦੇ ਅਸੀਂ ਐਵੇਂ ਇਹਨਾਂ ਦੀ ਬੜੀ ਠੇਕੇ ਤੇ ਲੈਣੀ, ਇੰਨਾ ਬੋਲਦੇ।
ਪੁੱਤ, ਪੈਲੀ ਤੇ ਠੇਕੇ ਤੇ ਲੈਣੀ ਚੰਗੀ ਆ, ਇੱਕ ਸਿਰਫ ਪੈਸੇ ਘੱਟ ਕਰਨ ਦਾ ਕਰਕੇ ਗੱਲ ਕਰਦੇ, ਪੈਲੀ ਦੀ ਤੇ ਤੂੰ ਗੱਲ ਹੀ ਨਾ ਕਰ।
ਹੂੰ।
ਮੈਂ ਤੇ ਇਹ ਤੈਨੂੰ ਕਿਹਾ ਵੀ ਚੱਲ ਉਧਰ ਟਰੈਕਟਰ ਲਾ ਦੇ, ਇੱਥੇ ਮੈਂ ਪੋਚਾ ਫੇਰ ਲੂਗੀ, ਬੁਰਾ ਲੱਗਦਾ ਵਾਹਣ ਹੋਇਆ ਥਾਂ, ਕੋਈ ਆ ਹੀ ਜਾਂਦਾ ਸਾਡੇ ਘਰ। ਕੀ ਉਹਦਾ ਥਾਂ ਚੁੱਕਿਆ ਚੱਲਿਆ ਸੀ ਜਾਂ ਉਹਦਾ ਵਿਹੜਾ ਪਿੱਟਿਆ ਚੱਲਿਆ ਸੀਗਾ?
ਹੂੰ।
ਇੰਨੀ ਜ਼ਬਾਨ ਹੀ ਉਹ ਤੇਰੀ ਚਾਚੀ ਦੀ। ਤੇ ਜੇ ਮੈਂ ਕਿਤੇ ਅੱਗੇ ਗੱਲ ਕਰਦੀ ਸੀ ਨਾ, ਤੇ ਪੁੱਤ ਤੂੰ ਮੈਨੂੰ ਕਹਿਣਾ ਹੁੰਦਾ ਸੀ, ਮੰਮੀ ਤੂੰ ਨਾ ਬੋਲ ਜ਼ਿਆਦਾ, ਚਾਚੀ ਚੰਗੀ ਬੜੀ ਆ। ਲੱਗ ਗਿਆ ਪਤਾ ਚਾਚੀ ਦਾ ਅੱਜ ਤੈਨੂੰ?
ਚਾਚੀ ਤੇ ਬਹੁਤ ਬੋਲਦੀ ਸਾਨੂੰ।
ਤੇ ਚਾਚੀ ਨੂੰ ਹੁਣ ਮੈਂ ਚੱਲਾਂ ਜਾਵਾਂ ਪੁੱਛਣ ਇੱਕ ਵਾਰ?
ਨਹੀਂ, ਚਾਚੀ ਨੂੰ ਨਹੀਂ ਪੁੱਛਣਾ, ਤੂੰ ਡੈਡੀ ਨੂੰ ਇੱਕ ਵਾਰ ਦੱਸਣਾ।
ਡੈਡੀ ਨੇ ਜੇ ਮੈਂ ਦੱਸਤਾ ਤਾਂ ਡੈਡੀ ਨੇ ਮੈਨੂੰ ਜਾਣ ਨਹੀਂ ਦੇਣਾ।
ਤੇ ਫੇਰ ਲੈ, ਜੋ ਕਰਨਾ ਕਰ ਲੈ ਫਿਰ।
ਤੇ ਕਰਨਾ ਕੀ ਫੇਰ, ਮੈਂ ਦੱਸ ਦੇਣੀ ਡੈਡੀ ਨੂੰ ਪਹਿਲਾਂ। ਡੈਡੀ ਨੂੰ ਦੱਸ ਕੇ ਤੇ ਫਿਰ ਮੈਂ ਜਾਨੀ, ਮੈਂ ਉਹਦੀ ਖੁੰਬ ਠੱਪ ਕੇ ਆਉਣੀ ਆ ਨਾ।
ਚੱਲ ਠੀਕ ਆ ਫਿਰ, ਦੱਸ ਦੀਂ।
ਤੂੰ ਕਿੱਥੇ ਚੱਲਿਆ ਵਾ ਹੁਣ?
ਮੈਂ ਪਿੰਡ ਚੱਲਾਂ ਮਾੜਾ ਜਿਹਾ।
ਛੇਤੀ ਆ ਜੀਂ ਮੇਰਾ ਪੁੱਤ, ਚੰਗਾ?
ਠੀਕ ਠੀਕ।
ਹਾਏ ਰੱਬਾ, ਮੇਰਾ ਹੀਰੇ ਵਰਗਾ ਪੁੱਤ ਫੁੱਲ ਭਰ, ਇਹਨਾਂ ਕੋਲ ਜਰਿਆ ਹੀ ਨਹੀਂ ਜਾਂਦਾ ਕੰਮ ਕਰਦਾ। ਸ਼ਾਬਾਸ਼ ਏ ਤੇਰੇ ਗੁਰਪ੍ਰੀਤ, ਤੇਰੀ ਤੇ ਮੈਂ ਇੱਕ ਵਾਰ ਚੰਗੀ ਤਰ੍ਹਾਂ ਵੇਖੀਂ ਕਰਦੀ ਆ ਨਾ ਕੁੱਤੇ ਖਾਣੀ। ਸਬਜ਼ੀ ਤੇ ਹੁਣ ਮੈਂ ਫੇਰ ਧਰੂੰਗੀ, ਪਹਿਲਾਂ ਤੇ ਮੈਂ ਉਹਦੇ ਡੈਡੀ ਨੂੰ ਵੇਖਦੀ ਕਿੱਥੇ ਆ, ਪਹਿਲਾਂ ਤੇ ਮੈਂ ਉਹਨੂੰ ਦੱਸਾਂ। ਬੜੀਆਂ ਸਿਫਤਾਂ ਕਰਦਾ ਸੀ, ਗੁਰਪ੍ਰੀਤ ਸਾਡੀ ਧੀਆਂ ਵਰਗੀ ਆ, ਉਹਨੂੰ ਨਾ ਕਿਤੇ ਅਲਫੋਂ ਬੇ ਵੀ ਕਹਿ ਦੀਂ। ਹੁਣ ਮੈਂ ਸਭ ਕੁਝ ਕਹਿ ਕੇ ਆਉਣਾ ਈ।
ਹਾਏ, ਇਹ ਕਿੱਧਰੋਂ ਆ ਗਈ ਹੈ? ਮੈਂ ਜਾਵਾਂ।
ਗੁਰਪ੍ਰੀਤ, ਮੇਰੀ ਗੱਲ ਸੁਣ ਜਾ।
ਹਾਂਜੀ।
ਭੈਣੇ, ਚਾਚੇ ਆਪਣੇ ਨੂੰ ਪੁੱਛ ਕੇ ਤੇ ਟਰੈਕਟਰ ਲਾਇਆ ਤੁਹਾਡੇ ਘਰ, ਤੇ ਤੂੰ ਮੇਰੇ ਮੁੰਡੇ ਨੂੰ ਇੰਨੀਆਂ ਗੱਲਾਂ ਕੀਤੀਆਂ ਵਾ, ਤੇਰਾ ਫਰਜ਼ ਬਣਦਾ ਸੀ ਗੱਲਾਂ ਕਰਨ ਦਾ ਪਹਿਲਾਂ?
ਨਹੀਂ, ਫਰਜ਼ ਕੀ ਬਣਦਾ ਹੈਗਾ, ਚਾਚੇ ਨੇ ਥੋੜੀ ਝਾੜੂ ਲਾਉਣਾ, ਝਾੜੂ ਤੇ ਉੱਥੇ ਮੈਂ ਲਾਉਣਾ ਸੀਗਾ। ਪਹਿਲਾਂ ਮੈਨੂੰ ਪੁੱਛਦੇ ਵੀ ਲਾ ਦਈਏ ਕਿ ਨਾ ਲਾ ਦਈਏ।
ਅੱਛਾ।
ਆਹ ਮਿੱਟੀ ਪਤਾ ਕਿੰਨੀ ਆਉਂਦੀ ਟਰੈਕਟਰ ਨਾਲ।
ਬੰਦਿਆਂ ਨਾਲੋਂ ਬੁੱਢੀਆਂ ਦੀ ਜ਼ਿਆਦੀ ਆ ਇੱਥੇ ਘਰ ਦੇ ਵਿੱਚ, ਉਧਰ ਤੁਹਾਡੇ 'ਚ। ਜਿਹੜਾ ਬੰਦੇ ਨੂੰ ਪੁੱਛ ਲਿਆ ਤਾਂ ਜੀ ਜੀ ਨੂੰ ਪੁੱਛਣਾ ਹੁੰਦਾ ਵਾ।
ਤੇ ਪਰ ਝਾੜੂ ਤੇ ਮੈਂ ਹੀ ਲਾਉਣਾ ਸੀ ਨਾ, ਮੈਂ ਹੀ ਕਿਹਾ ਵੀ ਏਦਾਂ ਗੰਦ ਪੈਂਦਾ ਵਾ, ਮੈਨੂੰ ਝਾੜੂ ਲਾਉਣਾ ਪੈਂਦਾ ਵਾ।
ਭੈਣੇ, ਸ਼ੁਕਰ ਵਾ ਤੇਰਾ ਘਰ ਪੱਕਾ ਵਾ, ਤੂੰ ਝਾੜੂ ਲਾਉਣੀ ਆ। ਮੈਂ ਤੇ ਐਡੇ ਵੇਲ ਵਿੱਚ ਕੱਚੇ 'ਚ ਰੋਜ਼ ਝਾੜੂ ਲਾਉਣੀ ਆ, ਮੈਂ ਨਹੀਂ ਥੱਕਦੀ। ਤੇ ਤੂੰ ਮੈਨੂੰ ਕਹਿ ਦਿੰਨੀ ਓ, ਭੈਣ ਜੀ ਤੇਰੇ ਮੁੰਡੇ ਨੇ ਟਰੈਕਟਰ ਦੀ ਮਿੱਟੀ ਖਿਲਾਰਤੀ ਆ, ਸਾਫ਼ ਕਰ ਜਾ ਆਣ ਕੇ। ਮੈਂ ਮਿੱਟੀ ਵੀ ਚੁੱਕਦੀ ਤੇ ਸਾਰੇ ਕੰਮ ਕਰਦੀ, ਮੈਂ ਹੋਰ ਪੋਚਾ ਵੀ ਲਾ ਦਿੰਦੀ।
ਤੇ ਕਿੰਨੇ ਕੁ ਦਿਨ ਲਾ ਦਿੰਦੇ? ਉਹਨੇ ਤੇ ਉੱਥੇ ਕਿੰਨੇ ਦਿਨ ਖੜੇ ਕਰਨਾ ਵਾ?
ਕਿੰਨੇ ਕੁ ਦਿਨ ਕਰਨਾ? ਮੈਂ ਤੇ ਪੋਚਾ ਫੇਰਨਾ ਸੀ ਤੇ ਮੈਂ ਕਿਹਾ ਚੱਲ ਮੈਂ ਪੋਚਾ ਫੇਰਨਾ ਤੇ ਚੱਲ ਅੱਜ ਪੁੱਤ ਉਧਰ ਛੱਡ ਆ। ਤੇ ਇਹੋ ਗੱਲ ਤੇਰੀਆਂ।
ਉਹ ਏਦਾਂ ਥੋੜੀ ਮੈਨੂੰ ਕਹਿਣ ਡਿਆ, ਉਹ ਕਹਿੰਦਾ ਰੰਗ ਖਰਾਬ ਹੁੰਦਾ ਵਾ ਬਾਹਰ, ਤਾਂ ਕਰਕੇ ਅਸੀਂ ਇੱਥੇ ਲਾਉਣ ਲੱਗੇ ਆ। ਉਹਨੇ ਤੇ ਲਾ ਕੇ ਰੱਖਣਾ ਮੁੰਡੇ ਨੇ ਟਰੈਕਟਰ।
ਅੱਛਾ, ਤੂੰ ਫੇਰ ਸਾਰੇ ਨਿੰਨਵੇਂ ਉਹਦੇ ਕੋਲ ਲੱਲੇ, ਸਾਰਾ ਕੁਝ ਪੁੱਛ ਲਿਆ ਵੀ ਕਿੰਨੇ ਦਿਨ ਲਾਉਣਾ ਵਾ ਤੇ ਕੀ ਕਰਨਾ ਵਾ।
ਤੇ ਮੈਂ ਪੁੱਛਣਾ ਸੀ, ਜਦੋਂ ਉਹ ਮੇਰੇ ਘਰ ਟਰੈਕਟਰ ਲਾਉਣ ਡਿਆ ਤੇ ਮੈਂ ਪੁੱਛਣਾ ਸੀ ਉਹਨੂੰ।
ਨਹੀਂ ਭੈਣੇ, ਉਹ ਆਂਹਦੇ ਹੁੰਦੇ ਨਾ ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ ਤੇ ਵੱਡੇ ਹੋ ਕੇ ਬਣਦੇ ਸ਼ਰੀਕ। ਮੇਰੀ ਮਾਂ, ਤੁਹਾਡੀ ਤੇ ਉਹ ਗੱਲ ਹੋ ਗਈ ਆ, ਤੂੰ ਤੇ ਹੁਣ ਸ਼ਰੀਕੇ ਕਰਦੀ, ਸ਼ਰੀਕੇ ਸਾਡੇ ਨਾਲ।
ਮੈਂ ਕਾਹਦਾ ਸ਼ਰੀਕਾ ਕੀਤਾ ਵਾ? ਮੇਰੇ ਤੋਂ ਨਹੀਂ ਝਾੜੂ ਲੱਗਦਾ ਤੇ ਮੈਂ ਕਹਿ ਦਿੱਤਾ। ਨਾਲੇ ਤੁਹਾਡੇ ਘਰ ਇੰਨੀ ਜਗ੍ਹਾ, ਤੁਸੀਂ ਉੱਥੇ ਲਾ ਲੈਂਦੇ।
ਚਲੋ ਠੀਕ ਵਾ, ਲਾ ਲਾਂਗੇ ਝਾੜੂ, ਲਾ ਲਾਂਗੇ ਟਰੈਕਟਰ, ਸਾਰੇ ਕੰਮ ਕਰ ਲਾਂਗੇ। ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਨਿਆਣਾ ਜੰਮਣ ਦਾ ਸ਼ੌਂਕ ਸੀ, ਤੈਨੂੰ ਪਾਲਣਾ ਤੇ ਕਿਤੇ ਮਾਸਾ ਨਾ ਆਇਆ, ਤੇ ਕਿਤੇ ਮਾਸਾ ਮਾਸਾ ਜਿੰਨਾ ਮੈਂ ਚੁੱਕ ਚੁੱਕ ਕੇ ਖਿਡਾ ਕੇ ਵੱਡਾ ਕੀਤਾ, ਅੱਜ ਤੂੰ ਆਹਨੀ ਮੇਰੇ ਮੁੰਡੇ ਦਾ ਪਰਛਾਵਾਂ ਨਾ ਆ ਜੇ ਤੇਰੇ ਤੇ। ਕੀ ਗੱਲ, ਤੇਰੇ ਮੁੰਡੇ ਨੂੰ ਫੁੱਲ ਲੱਗੇ ਆ ਤੇ ਮੇਰੇ ਮੁੰਡੇ ਨੂੰ ਨਹੀਂ ਲੱਗੇ?
ਨਹੀਂ, ਮੈਂ ਤੁਹਾਨੂੰ ਕਿਹਾ ਸੀ ਮੇਰਾ ਮੁੰਡਾ ਪਾਲੋ? ਮੈਂ ਮਾੜਾ ਚੰਗਾ ਪਾਲਦੀ ਨਾ। ਸਾਂਝੇ ਘਰ 'ਚ ਤੇ ਸਾਰੇ ਇੱਕ ਦੂਜੇ ਦਾ ਕਰਦੇ, ਮੈਂ ਕੰਮ ਨੂੰ ਲੱਗੀ ਰਹਿੰਦੀ, ਤੁਸੀਂ ਮੁੰਡਾ ਚੱਕ ਲੈਂਦੇ।
ਸ਼ਾਬਾਸ਼ ਏ, ਬਹੁਤ ਸੋਹਣੀਆਂ ਗੱਲਾਂ ਕਰਦੀ ਆ। ਕੰਮ ਸਾਰੀ ਦੁਨੀਆ ਹੀ ਕਰਦੀ ਸੀ, ਨਿਆਣਾ ਸਾਂਭਣਾ ਕਿਸੇ ਕਿਸੇ ਨੂੰ ਆਉਂਦਾ ਵਾ, ਪਰ ਤੂੰ ਜਿਹੜੀ ਆ ਗੱਲ ਕੀਤੀ ਆ ਨਾ, ਮੇਰਾ ਢਿੱਡ ਵਲੂੰਧਰਿਆ ਗਿਆ ਵਾ। ਮੇਰਾ ਪੁੱਤ ਕੀ ਗੱਲ ਮਾੜਾ ਲਿੱਸਾ ਵਾ ਜਾਂ ਉਹ ਵਾਧੂ ਘਾਟੂ ਆ? ਸਰਫੇ ਦਾ ਮੇਰਾ ਵੀ ਪੁੱਤ ਤੇ ਤੇਰਾ ਵੀ ਪੁੱਤ, ਕਿਤੇ ਰਲ ਕੇ ਰਹਿੰਦੇ ਤੇ ਚੰਗੀ ਗੱਲ ਸੀ ਨਾ।
ਤੇ ਮੈਂ ਕਿਹੜਾ ਉਹਨੂੰ ਮਾੜਾ ਕਿਹਾ ਵਾ? ਮੈਂ ਇਹ ਟਰੈਕਟਰ ਤੋਂ ਹੀ ਕਿਹਾ ਵਾ।
ਤੂੰ ਤੇ ਮੱਥੇ ਲੱਗਣ ਦੀਆਂ ਜਿਹੜੀਆਂ ਗੱਲਾਂ ਕਰਤੀਆਂ, ਟਰੈਕਟਰ ਦੀ ਤੇ ਗੱਲ ਹੀ ਰਹਿਣ ਦਿੱਤੀ। ਮੈਂ ਤੇ ਟਰੈਕਟਰ ਦੀ ਗੱਲ ਦਾ ਗੁੱਸਾ ਹੀ ਨਹੀਂ ਕਰਨਾ। ਮੈਨੂੰ ਜਦੋਂ ਮੁੰਡੇ ਨੇ ਆਹ ਗੱਲ ਦੱਸੀ ਪਰਛਾਵਾਂ ਆਉਣ ਦੀ, ਮੈਨੂੰ ਤੇ ਅੱਗ ਲੱਗ ਗਈ। ਮੁੰਡੇ ਨੇ ਮੈਨੂੰ
ਪਹਿਲਾਂ ਤੁਸੀਂ ਦੂਜਾ ਉਹ ਮੇਰੇ ਘਰ ਵਾਲੇ ਨੂੰ ਆਪਣੇ ਵੱਲ ਕੀਤਾ ਸਾਰੇ ਟੱਬਰ ਨੇ, ਹਨਾ, ਉਹ ਜੋ ਕੁਛ ਆ ਉਧਰ ਨੂੰ ਦੇਈ ਜਾਂਦਾ, ਤੇ ਹੁਣ ਮੈਂ ਮੁੰਡਾ ਵੀ ਤੁਹਾਡੇ ਵੱਲ ਕਰ ਦੇਵਾਂ ਤੇ ਮੇਰੀ ਕਿੰਨੇ ਸੁਣਨੀ ਆ?
ਹਾਏ ਨੀ। ਤੇਰਾ ਘਰ ਵਾਲਾ ਕਿਹੜੀ ਪੈਸਿਆਂ ਦੀ ਪੰਡ ਬੰਨ ਕੇ ਸਾਡੇ ਘਰ ਫੜਾ ਆਇਆ ਵਾ ਜਿਹੜਾ ਅਸੀਂ ਆਪਣੇ ਵੱਲ ਕਰ ਲਿਆ ਉਹਨੂੰ? ਉਹ ਤੇ ਸਾਡੇ ਪੁੱਤਾਂ ਵਰਗਾ ਵਾ। ਹੈਂ, ਤੂੰ ਕਿੱਥੋਂ ਗੱਲਾਂ ਕੱਢਦੀ ਆ ਏਦਾਂ ਦੀਆਂ?
ਜਦੋਂ ਮੇਰੇ ਨਾਲ ਕੱਲ ਉਹ ਲੜਿਆ ਨਾ, ਤੇ ਮੈਨੂੰ ਪਤਾ ਕਿੰਨਾ ਗੁੱਸਾ ਚੜਿਆ, ਤੇ ਫੇਰ ਸਵੇਰੇ ਮੁੰਡਾ ਟਰੈਕਟਰ ਲਾਉਣ ਆ ਗਿਆ ਤੇ ਫੇਰ ਮੈਂ ਗੁੱਸਾ ਉਹਦੇ ਤੇ ਕੱਢ ਦਿੱਤਾ।
ਅੱਛਾ।
ਆਹੋ।
ਤੂੰ ਮਾਸਾ ਜਿੰਨੇ ਮੇਰੇ ਪੁੱਤ ਤੇ ਗੁੱਸਾ ਕੱਢਿਆ ਵਾ, ਮੇਰਾ ਘਰ ਤੈਨੂੰ ਦੂਰ ਹੀ? ਤੂੰ ਇੱਥੇ ਤੱਕ ਤੇ ਆਉਣੀ, ਮਾਰ ਹੱਥ ਧੋਨੀ ਆ, ਦੋ ਪੈਰ ਗਾਂਹ ਆ ਜਾਨੀ ਓ, ਉੱਥੇ ਆਣ ਕੇ ਮੇਰੇ ਨਾਲ ਗੱਲ ਕਰ ਲੈਨੀ ਓ ਵੀ ਕੀ ਸਿਖਾ ਲਿਆ ਵਾ। ਨਾਲੇ ਮੈਂ ਤੈਨੂੰ ਚੰਗੀ ਤਰ੍ਹਾਂ ਫਿਰ ਦੱਸਦੀ।
ਮੈਨੂੰ ਨਹੀਂ ਆਦਤ ਹੈਗੀ ਤੁਹਾਡੇ ਵਾਂਗੂ ਲੜਨ ਦੀ, ਤੁਸੀਂ ਤਾਂ ਆਣ ਕੇ ਮੇਰੇ ਗਲ ਹੀ ਪੈ ਗਏ ਆ।
ਅੱਛਾ, ਹੁਣ ਮੈਂ ਲੜਾਕੀ ਹੋ ਗਈ ਆ? ਸਾਂਝੇ ਘਰ ਵਿੱਚ, ਸਾਂਝੇ ਘਰ 'ਚ ਸਭ ਕੁਝ ਲਟਾਤਾ, ਤੂੰ ਰਾਣੀ ਬਣ ਗਈ ਆ ਤੇ ਮੈਂ ਗੋਲੀ ਬਣ ਗਈ ਆ ਤੇ ਮੈਂ ਤੇ ਆਪੇ ਲੜਾਕੀ ਹੋ ਗਈ।
ਤੇ ਲੜਨੀ
ਚਲੋ ਕੋਈ ਨਹੀਂ, ਮਹਾਰਾਜ ਸਾਡੀ ਵੀ ਸੁਣੂਗਾ ਹੀ ਨਾ, ਸਾਡੇ ਪੁੱਤ ਨੇ ਵੀ ਚੱਲ ਜਾਣਾ ਬਾਹਰ। ਜਦੋਂ ਅਸੀਂ ਘਲਾਉਣ ਤੇ ਆਏ ਨਾ, ਸਭ ਕੁਝ ਚੰਗਾ ਹੋ ਜਾਣਾ ਵਾ।
ਮੈਨੂੰ ਪਤਾ ਵਾ ਤੁਸੀਂ ਬਥੇਰੇ ਪੈਸੇ ਦੱਬੇ ਆ, ਤੁਸੀਂ ਏਦਾਂ ਨਹੀਂ ਹੈਗੇ।
ਤੇ ਪੈਸੇ ਦੱਬੇ, ਅਸੀਂ ਕੋਈ ਉੱਥੇ ਦੋ ਨੰਬਰ ਦਾ ਕੰਮ ਕਰਦੇ, ਪੈਸੇ ਦੱਬੇ ਆ? ਬੰਦਾ ਤੇ ਮੇਰਾ ਕਿਤੇ ਬੁੱਢਾ ਹੋ ਗਿਆ ਵਾਹੀ ਕਰ ਕਰਕੇ, ਕਿਤੇ ਤੂੰ ਵੇਖਿਆ ਨਹੀਂ ਉਹਦੀ ਵੱਲ?
ਸਾਰੇ ਵਾ ਕਮਾਈਆਂ ਕਰਦੇ ਹੀ ਆ, ਮੇਰਾ ਘਰ ਵਾਲਾ ਵੀ ਤੇ ਕਰਦਾ ਹੀ ਆ।
ਤੇਰਾ ਵਾਲਾ ਘਰ ਵਾਲਾ ਕਰਦਾ ਤੇ ਫੇਰ ਠੀਕ ਆ, ਆਪਣੇ ਘਰ ਨੂੰ ਜਾ। ਤੇ ਅੱਜ ਤੋਂ ਬਾਅਦ ਮੇਰੇ ਮੁੰਡੇ ਨੂੰ ਕੋਈ ਵਾਧੂ ਘਾਟੂ ਗੱਲ ਕੀਤੀ ਨਾ ਤੇ ਮੇਥੋਂ ਬੁਰਾ ਕੋਈ ਨਹੀਂ ਆ। ਜਿਹੜੀ ਵੀ ਗੱਲ ਕਰਨੀ ਮੇਰੇ ਨਾਲ ਕਰ।
ਤੇ ਫੇਰ ਜਿਹੜੀ ਚੀਜ਼ ਲਾਉਣੀ ਹੁੰਦੀ ਆ ਨਾ, ਮੈਨੂੰ ਪੁੱਛ ਕੇ ਲਾਇਆ ਕਰੋ, ਮੇਰੇ ਘਰ ਵਾਲੇ ਨੂੰ ਪੁੱਛ ਕੇ ਨਾ ਲਾਇਆ ਕਰੋ। ਕਿੱਡਾ ਮੁੰਡਾ ਚਲਾਕ ਆ, ਨਿੱਕੀ ਨਿੱਕੀ ਗੱਲ ਜਾ ਕੇ ਦੱਸੀ ਆ ਘਰ। ਉਹੋ ਜੀ ਮਾਂ ਜਿਹੜੀ ਮੇਰੇ ਨਾਲ ਲੜਨ ਆ ਗਈ ਆ। ਮੈਂ ਤਾਂ ਡਰਦੀ ਰਹਿੰਦੀ ਇਹ ਤੋਂ।
ਆ ਕਰਦੀ ਆ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਰੋਟੀ ਪਾਣੀ ਦਾ ਵੇਲਾ ਹੋਇਆ, ਤੂੰ ਕਿੱਧਰੋਂ ਆਈ ਆ?
ਮੈਨੂੰ ਵੀ ਪਤਾ ਰੋਟੀ ਪਾਣੀ ਦਾ ਵੇਲਾ ਹੋਇਆ ਵਾ। ਰੋਟੀ ਪਾਣੀ ਤੇ ਮੈਨੂੰ ਭੁੱਲ ਗਿਆ। ਮੈਂ ਤੇ ਸਬਜ਼ੀ ਡਈ ਛਿੱਲਣ ਆਲੂ ਗੰਢੇ, ਤੇ ਮੁੰਡਾ ਆ ਗਿਆ ਉਹਦੇ।
ਅੱਛਾ।
ਆਣ ਕੇ ਆਂਦਾ, ਮੰਮੀ, ਮੈਨੂੰ ਤੇ ਚਾਚੀ ਨੇ ਗੱਲਾਂ ਹੀ ਬੜੀਆਂ ਕੀਤੀਆਂ ਟਰੈਕਟਰ ਲਾਉਣ ਤੋਂ। ਤੁਸੀਂ ਕਹਿ ਤਾ ਉਧਰ ਟਰੈਕਟਰ ਲਾ ਦੇ, ਉਹਨੇ ਆਪਣੇ ਚਾਚੇ ਨੂੰ ਪੁੱਛ ਕੇ ਟਰੈਕਟਰ ਉਧਰ ਲਾਤਾ।
ਕੀ ਆਂਦੀ ਚਾਚੀ?
ਆਂਦੀ ਇੱਥੇ ਮਿੱਟੀ ਬੜੀ ਖਿੱਲਰ ਗਈ, ਮੈਨੂੰ ਹੁੰਜਣੀ ਪਈ ਆ। ਉਹਨੇ ਤੇ ਕਿਤੇ ਬਹੁਤ ਤਾਂਹ ਦੀਆਂ ਗੱਲਾਂ ਕੀਤੀਆਂ।
ਉਹਨੂੰ ਇਹ ਗੱਲ ਕਹਿਣੀ ਵੀ ਰਣਜੋਤ ਨੇ ਸਾਨੂੰ ਆਖਿਆ ਵੀ ਚੱਲ ਇੱਧਰ ਲਾ ਲਿਓ।
ਮੈਂ ਬਥੇਰਾ ਕਿਹਾ, ਵਾਰੇ ਆਉਣ ਦਿੰਦੀ ਆ ਮੈਨੂੰ? ਮੈਨੂੰ ਨਹੀਂ ਵਾਰੇ ਆਉਣ ਦਿੰਦੀ ਉਹ।
ਚੱਲ ਅੱਛਾ, ਕੋਈ ਨਹੀਂ, ਸਹਿਜ ਦੇ ਨਾਲ ਗੱਲ ਹੋ ਜਾਣੀ ਸੀ, ਤੇ ਤੂੰ ਕਿਉਂ ਉਹਦੇ ਨਾਲ ਆਡਾ ਲਾਉਣ ਗਈ ਫਿਰ?
ਮੈਨੂੰ ਪਤਾ ਕਿੰਨਾ ਗੁੱਸਾ ਚੜਿਆ।
ਉਹਦੇ ਦਿਲ 'ਚ ਨਹੀਂਗਾ ਕੁਛ ਵੀ, ਓਦਾਂ ਹੀ ਮੂੰਹ ਦੀ ਬੜਬੋਲੀ ਬੜੀ ਆ।
ਹਾਏ ਰੱਬਾ, ਤੁਸੀਂ ਨਾ ਉਹਦਾ ਗੱਲ ਦਾ ਗੁੱਸਾ ਮਾਸਾ ਵੀ ਕਰੋ। ਮੈਨੂੰ ਤਾਂ ਸੱਤੀ ਕੱਪੜੀ ਅੱਗ ਲੱਗ ਗਈ ਆ।
ਅੰਦਰ ਨਿੱਕੀ ਆ।
ਮੇਰਾ ਫੁੱਲ ਭਰ ਨਿਆਣਾ ਸਵੇਰ ਦਾ ਢਿੱਡ 'ਚ ਪਾ ਕੇ ਬੈਠਾ ਗੱਲ ਨੂੰ, ਤੇ ਮੁੜ ਕੇ ਹੁਣ ਦੱਸਿਆ ਹੀ ਉਹ ਤਕਾਲਾਂ ਪਈਆਂ ਤੇ ਆਣ ਕੇ ਵੀ ਮੈਨੂੰ ਐਦਾਂ ਆਖਿਆ ਚਾਚੀ ਨੇ, ਤੇ ਮੈਥੋਂ ਜਰਿਆ ਜਾਂਦਾ ਹੈਗਾ?
ਚੱਲ ਅੱਛਾ, ਕੋਈ ਗੱਲ ਨਹੀਂ, ਜਾਓ।
ਕੀ ਜਾਓ?
ਵੀ ਮੈਂ ਕਰ ਹੀ ਲੈਣੀ ਸੀ ਗੱਲ ਆਪੇ।
ਤੁਸੀਂ ਕਦੋਂ ਕਰਨੀ ਗੱਲ?
ਤੂੰ ਮੈਨੂੰ ਦੱਸਦੀ, ਤੂੰ ਜੋ ਚਲ ਗਈ ਆਡਾ ਲਾਉਣ।
ਅੱਛਾ ਬੁੱਢੀ।
ਏਦਾਂ ਫਿਰ ਨਾ ਪਤਾ ਕੀ ਗੱਲ ਆ, ਜਦੋਂ ਜਨਾਨੀਆਂ ਬੋਲਦੀਆਂ ਵਾ ਤੇ ਫਿਰ ਭਰਾਵਾਂ ਭਰਾਵਾਂ ਦੇ ਵਿੱਚ ਫਿੱਕ ਪੈ ਜਾਂਦੀ ਆ।
ਅੱਛਾ, ਤੇ ਜਦੋਂ ਬੁੱਢੀ ਨੇ ਗੱਲ ਕੀਤੀ ਤੇ ਮੈਂ ਬੁੱਢੀ ਨੂੰ ਹੀ ਪੁੱਛਣ ਜਾਣਾ ਸੀ।
ਚੱਲ ਮੈਂ ਆਪੇ ਰਣਜੋਤ ਨੂੰ ਦੱਸਦਾ ਵੀ ਗੁਰਪ੍ਰੀਤ ਨੇ ਆਹ ਗੱਲ ਕੀਤੀ, ਵੀ ਆਹ ਗੱਲ ਕਿੱਦਾਂ ਹੋਈ ਆ।
ਤੇ ਇੰਨਾ ਜੋ ਘੁੰਮ ਘਮਾ ਕੇ ਵਲ ਪਾ ਕੇ ਰਣਜੋਤ ਨੇ ਫੇਰ ਗੋਪੀ ਨੂੰ ਦੱਸਣਾ ਸੀ, ਤੇ ਜਿਹੜਾ ਮੈਂ ਸਿੱਧਾ ਜਾ ਕੇ ਦੱਸਾਂ ਸੀ ਉਹ ਮਾੜਾ ਹੋ ਗਿਆ।
ਤੂੰ ਢੰਗ ਤਰੀਕੇ ਨਾਲ ਹੋਰ ਨਾ ਦੱਸਿਆ ਹੋਣਾ ਤੇ ਮੈਂ ਹੋਰ ਨਾ ਦੱਸਣਾ ਸੀ।
ਆਵੇ ਬਾਬਾ ਤੇਰੇ ਗਾੜੀ ਜੋੜੇ ਹੱਥ, ਮੈਥੋਂ ਤੇਰੇ ਨਾਲ ਵੀ ਨਹੀਂ ਉਹ ਵਾਰੇ ਆਇਆ ਜਾਣਾ, ਮੈਨੂੰ ਗੁੱਸਾ ਨਾ ਚੜਾਈ ਜਾਓ, ਮੈਨੂੰ ਬਹੁਤ ਤਪ ਚੜਿਆ ਈ ਓ।
ਤੂੰ ਏਦਾਂ ਕਰ, ਪਾਣੀ ਪੂਣੀ ਪੀ ਤੇ ਰੋਟੀ ਪਕਾ।
ਆਹੋ, ਮੈਂ ਹੈ ਹੀ ਮਾੜੀ ਆ ਤੇ।
ਮੈਂ ਨਾ ਜਨਾਨੀਆਂ ਦਾ ਵੀ ਕੁਛ ਨਹੀਂ ਹਾਲ, ਐਵੇਂ ਜਾਣ ਕੇ ਬੋਲੀ ਜਾਂਦੀ ਆ, ਆਪ ਵੀ ਬੋਲੀ ਆ ਤੇ ਉਹਨੂੰ ਵੀ ਬੁਲਾਇਆ ਹੋਣਾ। ਤਾਂ ਨਾ ਉਹਦੇ ਨੂੰ ਮੈਂ ਗੱਲ ਕਰਦਾ ਨਾ ਉਹਦੇ ਨਾਲ। ਉਹਦੇ
ਹਾਂਜੀ।
ਭਰਾ ਬਹਿ ਜਾ। ਕੀ ਗੱਲ ਹੋਈ ਚਾਚੀ ਨਾਲ?
ਉਹ ਚਾਚੀਆਂ ਦੀ ਤੁਸੀਂ ਇੱਥੇ ਟਰੈਕਟਰ ਲਾਉਣ ਆ ਗਏ, ਤੁਸੀਂ ਇੱਥੇ ਖਲਾਰਾ ਪਾਈ ਜਾਂਦੇ, ਕਿਹਨੂੰ ਪੁੱਛ ਕੇ ਆਏ ਆ?
ਪੁੱਤ ਤੂੰ ਦੱਸਿਆ ਆਪਣੀ ਮਾਂ ਨੂੰ, ਮਾਂ ਤੇਰੀ ਉਸੇ ਵੇਲੇ ਲੜਨ ਗਈ ਉਹਨਾਂ। ਤੇ ਐਦਾਂ ਸਾਡੇ ਭਰਾਵਾਂ ਭਰਾਵਾਂ 'ਚ ਫਿੱਕ ਪੈ ਜਾਂਦੀ ਆ। ਕੋਈ ਵੀ ਚਾਚੀ ਗੱਲ ਕਰੇ, ਚਾਚਾ ਗੱਲ ਕਰੇ, ਮਾਂ ਆਪਣੀ ਨੂੰ ਗੱਲ ਨਾ ਦੱਸੀ, ਮੇਰੇ ਨਾਲ ਗੱਲ ਕਰੀ।
ਠੀਕ।
ਮੈਂ ਆਪੇ ਕੋਈ ਸਹਿਜ ਮਤੇ ਨਾਲ ਕੋਈ ਢੰਗ ਤਰੀਕੇ ਨਾਲ ਪੁੱਛ ਲਈਦਾ ਵਾ ਗੱਲ ਨੂੰ, ਕੀ ਪਤਾ ਗੱਲ ਕੀ ਹੋਈ ਤੇ ਕਿੱਦਾਂ ਹੋਈ। ਠੀਕ ਨੀ?
ਠੀਕ।
ਇਦਾਂ ਪੁੱਤ ਲੜਾਈ ਵੱਧ ਜਾਂਦੀ ਆ ਤੇ ਨਿਆਣਿਆਂ ਤੋਂ ਲੜਾਈ ਵੱਧ ਗਈ, ਬੰਦਿਆਂ ਦੇ ਸਿਰ ਆ ਜਾਂਦੀ ਆ। ਤੇ ਫਿਰ ਬੰਦੇ ਤੈਨੂੰ ਪਤਾ ਵੀ ਲੜਾਈਆਂ ਕਿੱਥੇ ਤੱਕ ਗਾਂਹ ਦੀਆਂ ਗਾਂਹ ਵੱਧ ਜਾਂਦਾ ਤੇ ਕਚਹਿਰੀਆਂ ਥਾਣਿਆਂ ਤੱਕ ਗੱਲਾਂ ਚੱਲ ਜਾਂਦੀਆਂ। ਤੇ ਆਪਾਂ ਇਦਾਂ ਦੀ ਗੱਲ ਨਹੀਂ ਕਰਨੀ।
ਠੀਕ।
ਜਦੋਂ ਗੱਲ ਕੋਈ ਕਰਨੀ ਤੂੰ ਮੇਰੇ ਨਾਲ ਗੱਲ ਕਰਨੀ, ਉਹਨਾਂ ਨਾਲ ਗੱਲ ਨਹੀਂ ਕਰਨੀ।
ਠੀਕ ਹੈ।
ਆਹੋ, ਇਹਦੇ ਤੇ ਚੱਲ ਜਾਂਦੀ ਉਸੇ ਵੇਲੇ ਲੜਨ, ਗੱਲ ਨੂੰ ਜਰ ਵੀ ਨਹੀਂ ਸਕਦੀ। ਮਾਂ ਤੇਰੀ ਦਾ ਸੁਭਾਅ ਇਦਾਂ ਦਾ ਵਾ। ਹੋਰ?
ਉਹ ਠੀਕ ਹੈ।
ਮੈਂ ਵੇਖ ਆਇਆ ਪਾਣੀ।
ਹਾਂ।
ਉਰਲੇ ਖੱਤੇ ਨੂੰ ਪੈਣ ਡਿਆ ਸੀ ਤੇ ਹੁਣ ਮੈਂ ਪਰਲੇ ਨੂੰ ਬੰਨ ਆਇਆ ਵਾ, ਇਹ ਭਰ ਗਿਆ ਵਾ ਤੇ ਗਾੜੀ ਨੂੰ ਬੰਨ ਆਇਆ।
ਠੀਕ।
ਤੇ ਹੁਣ ਨਹੀਂ ਕੋਈ ਫਿਕਰ, ਪੈ ਗਈਆਂ ਖਾਦਾਂ ਖੂਦਾਂ ਪਾਤੀਆਂ ਵਾ।
ਚਲੋ ਫਿਰ ਮੈਂ ਲੱਗਾ ਸੌਣ, ਨਹਾ ਧੋ ਕੇ ਸੌਣਾ ਮੈਂ।
ਨਹੀਂ, ਰੋਟੀ ਖਾ ਲਾ, ਲੱਗੀ ਪੱਕਣ।
ਰੋਟੀ ਖਾ ਲੈਂਦੇ ਉਦੋਂ ਮੰਮੀ ਖਾ ਦੇਣਾ ਰੋਟੀ ਤਾਂ ਪੱਕੀ।
ਹਾਂ, ਰੋਟੀ ਖਾ ਕੇ। ਮੈਨੂੰ ਪਤਾ ਵਾ ਪੁੱਤ ਤੂੰ ਥੱਕਾ ਵਾ, ਤੈਨੂੰ ਪੈਂਦਿਆਂ ਪੈਂਦਿਆਂ ਨੀਂਦ ਆ ਜਾਣੀ ਆ। ਇਹ ਆ ਵੀ ਲੰਮਾ ਪੈ ਗਿਆ ਤੇ ਨੀਂਦ ਆ ਜਾਣੀ। ਇਹ ਆ ਮੰਮੀ ਆਪਣੀ ਲਾਗੇ ਚੱਲ ਜਾ, ਉੱਥੇ ਜਿੰਨਾ ਘਿਓ ਘਾ ਪਾਉਣਾ ਵਾ ਪਾ ਕੇ ਉੱਥੇ ਬਹਿ ਕੇ ਰੋਟੀ ਖਾ ਕੇ ਫੇਰ ਲੰਮਾ ਪੈ ਮੇਰਾ ਪੁੱਤ।
ਚਲੋ ਠੀਕ ਹੈ।
ਆ ਜਾ ਮੰਮੀ ਨਾਲ ਆ। ਨਿਆਣਾ ਵਾ ਨਾ ਉਹਦੇ, ਗੱਲ ਆਪਣੀ ਮੰਮੀ ਨੂੰ ਦੱਸਦਾ, ਮੈਨੂੰ ਘੱਟ ਗੱਲ ਦੱਸਦਾ। ਚੱਲ ਕੋਈ ਨਹੀਂ, ਹੁਣ ਮੈਂ ਕਹਿ ਤੇ ਦਿੱਤਾ ਵਾ ਇਹਨੂੰ ਕਿ ਮੈਨੂੰ ਗੱਲ ਦੱਸਿਆ ਕਰ।
ਹਾਂ ਚਾਚੀ, ਬੈਠੀ ਆ?
ਆਹੋ, ਮੈਂ ਆਖਿਆ ਗਰਮੀ ਬੜੀ ਆ ਤੇ ਚੱਲ ਇੱਥੇ ਘੜੀ ਬੈਣੀ ਆ।
ਗਰਮੀ ਤਾਂ ਵਾਕਈ ਬੜੀ ਹੋ ਗਈ ਆ।
ਹਾਂ।
ਹੋਰ ਸਿਹਤ ਠੀਕ ਰਹਿੰਦੀ ਆ?
ਠੀਕ ਵਾ। ਕਿੱਥੋਂ ਆਇਆ ਵਾ?
ਮੈਂ ਤੈਨੂੰ ਮਿਲਣ ਆਇਆ।
ਮੈਂ ਤਾਂ ਤੈਨੂੰ ਘਰ ਮਿਲਣ ਗਈ ਸੀ ਤੇ ਤੂੰ ਮੈਨੂੰ ਮਿਲਿਆ ਹੀ ਨਹੀਂ।
ਉਹ ਉਧਰ ਮੈਂ ਵੱਡੇ ਭਾਲ ਗਿਆ ਸੀ, ਉੱਥੇ ਬਹਿ ਗਿਆ ਘੜੀ।
ਅੱਛਾ, ਮੈਂ ਆਖਿਆ ਪਤਾ ਨਹੀਂ ਕਦੋਂ ਆਂਦੇ, ਛੁੱਟੀ ਮੁੱਕਣ ਵਾਲੀ, ਚੱਲ ਜਾਣਾ ਤੇ ਚੱਲ ਮਿਲ ਕੇ ਆਉਣੀ।
ਨਹੀਂ, ਛੇਤੀ ਚੱਲ ਜਾਣਾ ਵਾ। ਮੰਨੇ ਦਾ ਕੀ ਹਾਲ ਆ?
ਅੱਛਾ, ਮੰਨੇ ਦਾ ਹਾਲ ਠੀਕ ਵਾ। ਮੰਨਾ ਨਹੀਂ ਮਿਲਿਆ ਤੈਨੂੰ?
ਨਹੀਂ, ਮੰਨਾ ਨਹੀਂ ਮਿਲਿਆ ਜੀ।
ਅੱਛਾ।
ਆ ਪਹਿਲਾਂ ਮਿਲਿਆ ਸੀ, ਹੁਣ ਜਾਣ ਲੱਗਾ, ਚਲੋ ਮਿਲੂੰਗਾ ਮੈਂ ਉਹਨੂੰ।
ਹਾਂ, ਮੈਂ ਤੇ ਵੇਖਿਆ ਤੇ ਘਰ ਦੀ ਤੇਰੀ ਬੜੀ ਬੋਲਣ ਡਈ ਸੀਗੀ ਸਵੇਰੇ।
ਕਦੋਂ?
ਫਿਰ ਮੈਨੂੰ ਨਹੀਂ ਪਤਾ, ਮੈਂ ਫਿਰ ਗਿਆ ਹੋਣਾ ਕਿਤੇ।
ਹਾਂ।
ਕਿਹੜੀ ਗੱਲ ਬੋਲਣ ਡਈ ਸੀ?
ਪਤਾ ਨਹੀਂ, ਉਹ ਮੁੰਡਾ ਟਰੈਕਟਰ ਲਾਉਣ ਗਿਆ ਹੈਗਾ।
ਹਾਂ।
ਤੇ ਟਰੈਕਟਰ ਤੋਂ ਡਈ ਸੀਗੀ, ਤੇ ਪਰ ਉਹਨੂੰ ਸਮਝਾਵੀਂ, ਇੰਨਾ ਨਹੀਂ ਬੋਲੀਦਾ ਹੁੰਦਾ। ਉਹ ਆਂਦਾ ਸੀ ਟਰੈਕਟਰ ਦਾ ਰੰਗ ਉੱਡਦਾ ਵਾ ਕਿਤੇ, ਮੈਨੂੰ ਤੇ ਪਤਾ ਲੱਗਾ ਸੀ ਇੰਨਾ ਕੁ।
ਉਹਨੇ ਤਾਂ ਮੈਨੂੰ ਪੁੱਛਿਆ ਟਰੈਕਟਰ ਲਾਉਣ ਨੂੰ, ਮੈਂ ਕਿਹਾ ਵੀ ਉੱਥੇ ਲਾ ਦੀ, ਉਹਨੇ ਕੱਦੂ ਕੁੱਦੂ ਕਰ ਲਏ ਆ।
ਅੱਛਾ, ਤੇ ਇਹ ਉਹ ਬੜੀ ਬੋਲਣ ਡਈ ਸੀਗੀ, ਤੇ ਉਹਨੂੰ ਸਮਝਾਵੀਂ, ਇਸ ਤਰ੍ਹਾਂ ਟਾਈਮ ਨਹੀਂ ਗਾ ਲੰਘਦਾ, ਤੂੰ ਤੇ ਪੁੱਤ ਬਾਹਰ ਚੱਲ ਜਾਣਾ ਵਾ।
ਆਹੋ, ਇਹ ਤਾਂ ਗੱਲ ਗਲਤ ਵਾ ਨਾ, ਕਿਉਂ ਬੋਲਣ ਡਈ ਉਹਨੂੰ?
ਆਹੋ, ਤੇ ਸੌ ਸੁੱਖਣਾ ਦਾ ਮੁੰਡਾ, ਸੌ ਸੁੱਖਣਾ ਨਾਲ ਕਿਤੇ ਟਰੈਕਟਰ ਲਿਆ।
ਆਹੋ, ਉਹਨੇ ਕੱਢ ਲੈਣਾ ਵਾ।
ਕਿਤੇ ਵਾਧੂ ਆ।
ਅਜੇ ਮੇਰੇ ਹਿਸਾਬ ਨਾਲ ਜਿਹੜੀ ਸਾਡੇ ਵਾਲੀ ਪੈਲੀ ਆ ਨਾ, ਉਹ ਰਹਿੰਦੀ ਆ, ਝੋਨਾ ਲਾਉਣ ਵਾਲਾ ਵੀ ਰਹਿੰਦਾ ਵਾ ਉਹਦਾ।
ਅੱਛਾ।
ਆਹ ਜਿਹੜੀ ਸਾਡੇ ਵਾਲੀ ਉਹਨਾਂ ਕੋਲ ਠੇਕੇ ਤੇ।
ਧੁੱਪ ਬੜੀ ਲੱਗਦੀ ਤੇ ਚੱਲ ਜੇ ਉੱਥੇ ਲਾਤਾ ਤੇ ਕੀ ਆਖਰ ਆ ਗਈ ਆ।
ਆਹ, ਤੇ ਉਹਨੇ ਕੱਢ ਜਾਣਾ ਮੁੜ ਕੇ। ਉਹ ਤੇ ਮੈਨੂੰ ਪੁੱਛਦਾ, ਕਹਿੰਦਾ, "ਚਾਚੂ, ਮੈਂ ਇੱਥੇ ਟਰੈਕਟਰ ਲਾ ਦਾਂ?" ਮੈਂ ਕਿਹਾ, "ਚੱਲ ਲਵਾ ਦੇ।" ਤੇ ਧੋ ਕੇ ਨਾ ਲਾਉਣਾ ਤੇ ਉਹਨੇ ਕਹਿੰਦਾ, "ਮੈਂ ਜਦੋਂ ਕੱਦੂ ਕਰਨੇ ਤੁਹਾਡੀਆਂ ਪੈਲੀਆਂ ਫੇਰ ਕੱਢ ਲੂੰ।"
ਤੇ ਉਹਨੂੰ ਸਮਝਾਵੀਂ ਆਪਣੀ ਘਰ ਦੀ ਨੂੰ।
ਸਮਝਾਵਾਂਗਾ, ਤੁਹਾਨੂੰ ਪਤਾ ਜਨਾਨੀਆਂ ਦਾ ਮੂੰਹ ਫੜ ਲੈਣਾ ਕਿੱਦਾਂ।
ਪਰ ਹੈ ਤਾਂ ਠੀਕ ਹੈ, ਤੇ ਉੱਥੇ ਥਾਂ ਦਾ ਕੀ ਲੱਥ ਜਾਣਾ ਪੁੱਤ।
ਨਹੀਂ, ਲੱਥਣਾ ਤੇ ਕੱਖ ਨਹੀਂ ਆ, ਕੋਈ ਗੱਲ ਨਹੀਂ।
ਆਹੋ, ਜੇ ਤੈਨੂੰ ਉਹਨੇ ਪੁੱਛਿਆ ਸੀ ਤੇ ਉਹ ਫੇਰ ਹੀ ਗਿਆ ਨਾ ਲੈ ਕੇ।
ਨਹੀਂ, ਪੁੱਛ ਕੇ ਗਿਆ, ਮੇਰੇ ਨਾਲ ਗੱਲ ਕਰਕੇ ਗਿਆ ਉਹ।
ਆਹ, ਤੇ ਇਹਨੂੰ ਨਹੀਂ ਦੱਸਿਆ ਤੂੰ ਆਪਣੀ ਘਰ ਦੀ ਨੂੰ?
ਨਹੀਂ, ਇਹਦੇ ਨਾਲ ਮੈਨੂੰ ਕੀ ਪਤਾ ਵੀ ਇਹਨੇ ਫੇਰ ਇਦਾਂ ਬੋਲਣ ਡਿਆ ਪੈਣਾ, ਇਹਦਾ ਨਹੀਂ ਕੁਛ ਲੱਗਦਾ ਉਹ।
ਹੋਰ ਨੀ ਗਾ ਜ਼ਮਾਨਾ ਕੋਈ ਲੱਗਣ ਲੁੱਗਣ ਦਾ।
ਉਹ ਇਦਾਂ ਹੀ ਆ ਹੁਣ, ਪਤਾ ਨਹੀਂ ਕੀ।
ਪਤਾ ਨਹੀਂ ਕੀ ਦੁਨੀਆ ਦੇ ਉੱਤੇ ਗੋਲਾ ਸ਼ੇਰੀ ਆ ਗਈ ਆ ਭਾਈ, ਮੁਹੱਬਤਾਂ ਤੇ ਰਹਿ ਹੀ ਨਹੀਂ ਗਈ ਪੁੱਤ।
ਕਲਯੁਗ ਹੀ ਆ ਗਿਆ ਕਿ।
ਕਲਯੁਗ ਹੀ ਆ, ਮੁਹੱਬਤਾਂ ਨਹੀਂ ਰਹਿ ਗਈ ਹੁਣ। ਆਹੋ।
ਚੱਲ, ਬਹਿ ਅੰਦਰ ਜਾ ਕੇ।
ਹਾਂ, ਚੰਗਾ, ਮੈਂ ਵੀ ਚੱਲੀ ਆ।
ਆ ਗਈ ਬੱਤੀ, ਆ ਗਈ ਆ।
ਹਾਂ।
ਸਲੇਸ਼।
ਤੇ ਚੰਗਾ, ਅੱਜ ਮੈਨੂੰ ਮਿਲ ਕੇ ਜਾਵੀਂ ਜਾਣ ਲੱਗਾ।
ਹਾਂ, ਜ਼ਰੂਰ ਜਾਊਂਗਾ, ਮਿਲ ਕੇ ਜਾਊਂ।
ਆਹੋ, ਏਦਾਂ ਹੀ ਨਾ ਚੱਲ ਜੀਂ।
ਨਹੀਂ, ਨਹੀਂ, ਮਿਲ ਕੇ ਜਾਊਂ।
ਚੰਗਾ।
ਚੰਗਾ ਜੀ।